ਫਗਵਾੜਾ ਪੁਲਿਸ ਵੱਲੋਂ ਇਲਾਕੇ ਵਿੱਚ ਵੱਧ ਰਹੇ ਅਪਰਾਧਿਕ ਮਾਮਲਿਆਂ ਤੇ ਠੱਲ੍ਹ ਪਾਉਣ ਅਤੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਕਾਰਵਾਈ ਕਰਨ ਦੇ ਮਕਸਦ ਨਾਲ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਜਿਸ ਦੇ ਤਹਿਤ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਵੱਲੋਂ ਪੁਲਿਸ ਟੀਮ ਨਾਲ ਫਗਵਾੜਾ ਦੀ ਸੰਘਣੀ ਬਸੋਂ ਵਾਲੇ ਇਲਾਕੇ ਗੁਰੂ ਹਰਗੋਬਿੰਦ ਨਗਰ ਵਿਖੇ ਸਪੈਸ਼ਲ ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਜਿੱਥੇ ਆਉਣ ਜਾਣ ਵਾਲੇ ਹਰ ਵਾਹਨ ਨੂੰ ਰੋਕ ਕੇ ਤਲਾਸ਼ੀ ਲਈ ਗਈ, ਉੱਥੇ ਹੀ ਅਧੂਰੇ ਕਾਗਜ਼ ਪੱਤਰ ਰੱਖਣ ਵਾਲੇ ਵਾਹਨ ਚਾਲਕਾਂ ਦੇ ਚਲਾਨ ਵੀ ਕੱਟੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਇਹ ਚੈਕਿੰਗ ਅਭਿਆਨ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਚਲਾਇਆ ਗਿਆ ਹੈ ਤੇ ਇਸ ਚੈਕਿੰਗ ਅਭਿਆਨ ਦੌਰਾਨ ਪੁਲਿਸ ਵੱਲੋਂ ਹਰ ਆਉਣ ਜਾਣ ਵਾਲੇ ਵਾਹਨ ਚਾਲਕਾਂ ਤੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ, ਤਾਂ ਜੋ ਸ਼ਹਿਰ ਅੰਦਰ ਕਿਸੇ ਕਿਸਮ ਦੀ ਹੁੱਲੜਬਾਜ਼ੀ ਨਾ ਹੋ ਸਕੇ ਤੇ ਮਾਹੌਲ ਸ਼ਾਂਤਮਈ ਬਣਿਆ ਰਹੇ। ਉਨ੍ਹਾਂ ਕਿਹਾ ਕਿ ਇਹ ਮੁਹਿੰਮ ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ। ਇਸ ਮੌਕੇ ਉਹਨਾਂ ਅਧੂਰੇ ਕਾਗਜ਼ ਪੱਤਰ ਰੱਖਣ ਵਾਲੇ ਵਾਹਨ ਚਾਲਕਾਂ ਤੇ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕੀਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਫੜੇ ਜਾਣ ਤੇ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ, ਇਹ ਰੋਜ਼ ਦੀ ਤਰ੍ਹਾਂ ਸਾਡੇ ਜੋ ਸੀਨੀਅਰ ਅਫਸਰਾਂ ਵੱਲੋਂ ਹੁਕਮ ਹੁੰਦੇ ਨੇ, ਅਸੀਂ ਰੋਜ਼ ਦੀ ਤਰ੍ਹਾਂ ਇੱਥੇ ਚੈਕਿੰਗ ਕਰਦੇ ਹਾਂ। ਜੋ ਇਹ ਕਰਾਊਡੀ ਏਰੀਆ ਹੈ, ਤਾਂ ਕਿ ਕਿਸੇ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਤੇ ਅਸੀਂ ਰੋਜ਼ ਦੀ ਤਰ੍ਹਾਂ ਚੈਕਿੰਗ ਕਰ ਰਹੇ ਹਾਂ। ਚਲਾਨ ਵੀ ਕੱਟੇ ਜਾ ਰਹੇ ਨੇ ਜਿਹੜੇ ਬਿਨਾਂ ਨੰਬਰ ਪਲੇਟ ਤੋਂ ਤੇ ਟ੍ਰਿਪਲਿੰਗ ਕਰਕੇ ਤੇ ਲਾਊਡ ਸਪੀਕਰ ਉੱਚੀ ਕਰਕੇ ਇੱਥੇ ਘੁੰਮ ਰਹੇ ਨੇ, ਤੇ ਉਹਨਾਂ ਦਾ ਅਸੀਂ ਚਲਾਨ ਵੀ ਕਰਦੇ ਹਾਂ। ਤੇ ਉਹਨਾਂ ਨੂੰ ਮੈਂ ਇੱਕ ਹਦਾਇਤ ਵੀ ਕਰਦਾ ਤੇ ਬੇਨਤੀ ਵੀ ਕਰਦਾ ਸ਼ਹਿਰ ਨਿਵਾਸੀਆਂ ਨੂੰ ਕਿ ਸਾਡਾ ਪੁਲਿਸ ਦਾ ਸਾਥ ਦੇਵੋ, ਕਿ ਅਸੀਂ ਤੁਹਾਡੇ ਲਈ ਹਾਂ ਇੱਥੇ, ਕਿ ਜਦੋਂ ਨਹੀਂ ਤਾਂ ਫਿਰ ਅਸੀਂ ਜਦੋਂ ਚਲਾਨ ਕਰਦੇ ਹਾਂ ਸਪੀਕਰ ਉੱਚੀ ਵਾਲੇ ਆ, ਟ੍ਰਿਪਲਿੰਗ ਵਾਲੇ, ਤੇ ਸਾਡੀ ਮਿੰਨਤਾਂ ਵੀ ਕਰਦੇ ਨੇ ਉਹ, ਸਾਨੂੰ ਵੀ ਚੰਗਾ ਨਹੀਂ ਲੱਗਦਾ, ਅਸੀਂ ਬਾਰ-ਬਾਰ ਇੱਦਾਂ ਕਰਦੇ ਹਾਂ। ਤੇ ਇਸ ਕਰਕੇ ਹਦਾਇਤ ਆ ਆਪਣਾ ਇੱਦਾਂ ਨਾ ਕਰੋ, ਤਾਂ ਕਿ ਸਾਨੂੰ ਬਾਰ-ਬਾਰ ਚਲਾਨ ਕਰਨ ਦਾ ਸਾਨੂੰ ਇੱਦਾਂ ਕਰਨੇ ਪੈਂਦੇ ਆ ਚਲਾਨ। ਸੋ ਇਸ ਕਰਕੇ ਅਸੀਂ ਰੋਜ਼ ਦੀ ਤਰ੍ਹਾਂ ਇੱਥੇ ਨਾਕਾ ਲਾਉਂਦੇ ਹਾਂ ਤੇ ਅਸੀਂ ਟ੍ਰਿਪਲਿੰਗ, ਬਿਨਾਂ ਨੰਬਰ ਪਲੇਟ ਤੇ ਉੱਚੀ ਲਾਊਡ ਸਪੀਕਰ, ਇਹ ਬਿਲਕੁਲ ਨਹੀਂ ਚੱਲੂਗਾ ਇੱਥੇ, ਤੇ ਉਹ 'ਤੇ ਸਖਤ ਕਾਰਵਾਈ ਕੀਤੀ ਜਾਊ।
ਭਾਈ, ਰੂਟੀਨ ਵਾਈਜ਼ ਨਾਕਾ ਲੱਗ ਰਿਹਾ ਜੀ?
ਬਿਲਕੁਲ ਜੀ, ਰੂਟੀਨ ਵਾਈਜ਼ ਜੋ ਸੀਨੀਅਰ ਅਫਸਰਾਂ ਵੱਲੋਂ ਡੇਲੀ ਨਾਕੇ ਆਉਂਦੇ ਨੇ ਸਾਡੇ, ਅਸੀਂ ਰੋਜ਼ ਦੀ ਰੋਜ਼ ਤਰ੍ਹਾਂ ਹਰ ਜਗ੍ਹਾ ਬਦਲ ਬਦਲ ਕੇ ਨਾਕੇ ਲਾਉਂਦੇ।
ਸਰ, ਇਹਦਾ ਸਮਾਂ ਕੀ ਹੈ ਜੀ ਨਾਕੇ ਦਾ?
ਸਮਾਂ ਸਾਡਾ ਕੋਈ ਨਹੀਂ ਹੈਗਾ ਨਾਕੇ ਦਾ, ਈਵਨਿੰਗ ਟਾਈਮ ਵੀ, ਮਾਰਨਿੰਗ ਟਾਈਮ ਵੀ ਸਾਡੇ ਨਾਕੇ ਚੱਲਦੇ।